ਅੱਜ ਪ੍ਰੀਤਮ ਸਿੰਘ ਜਿਹੜਾ ਸ਼ਿਕਾਇਤਕਰਤਾ ਆ, ਇਹ ਤਪਾ ਸ਼ਹਿਰ ਦੇ ਕੌਂਸਲ ਦੇ ਵਿੱਚ ਏਰੀਆ ਪੈਂਦਾ ਆ, ਬਠਿੰਡਾ ਰੋਡ ਦੇ ਉੱਤੇ, ਔਰ ਇਹਨਾਂ ਨੇ ਸ਼ਿਕਾਇਤ ਜਿਹੜੀ ਆ ਕਮਿਸ਼ਨ ਦੇ ਦਫ਼ਤਰ ਪੁੱਜੀ ਸੀ ਕਿ ਕੁਝ ਲੋਕਾਂ ਨੇ ਘਰ ਵੜ ਕੇ ਜ- ਗਾਲੀ ਗਲੋਚ ਕੀਤਾ ਔਰ ਗੈਰ ਕਾਨੂੰਨੀ ਤੌਰ ਤੇ ਕਲੋਨੀ ਕੱਟ ਕੇ ਇਹਨਾਂ ਦਾ ਜਿਹੜਾ ਗਲੀ ਆ, ਰਸਤਾ ਆ, ਉਹ ਉਹਦੇ ਤੇ ਉਹਨੂੰ ਜਿਹੜਾ ਹੈਗਾ ਉਹਦੇ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਦੂਜੀ ਗੱਲ ਸੀ। ਤੀਜੀ ਗੱਲ ਸੀ, ਜਿਨ੍ਹਾਂ ਨੇ ਇੱਥੇ ਆਲੇ ਦੁਆਲੇ ਕੋਈ ਕਲੋਨੀਆਂ ਜਾਂ ਪਲਾਟ ਕੱਟੇ ਆ, ਉੱਥੇ ਮਾਹੌਲ ਇਦਾਂ ਦਾ ਕ੍ਰੀਏਟ ਕੀਤਾ ਆ ਕਿ ਇਹਨਾਂ ਦੀ ਚੌਦਾਂ ਸਾਲ ਦੀ ਬੇਟੀ ਆ ਔਰ ਉੱਥੇ ਪਿਸ਼ਾਬ ਕਰਕੇ ਜਿਹੜਾ ਹੈਗਾ ਉਹ ਘਰ ਦੀ ਜਿਹੜੀ ਇੱਜ਼ਤ ਹੈ ਉਹਨੂੰ ਉਹਦੇ ਨਾਲ ਜਿਹੜਾ ਅ, ਉੱਤੇ ਵੱਡਾ ਧੱਬਾ ਜਿਹੜਾ ਅ, ਜਿਹੜਾ ਹੈਗਾ ਉਹਨੂੰ ਮਤਲਬ ਇੱਕ ਤਰ੍ਹਾਂ ਦਾ ਮਾਹੌਲ ਇਦਾਂ ਦਾ ਕ੍ਰੀਏਟ ਕੀਤਾ ਜਾਂਦਾ ਕਿ ਦਲਿਤ ਪਰਿਵਾਰ ਨਾਲ ਜਿਹੜਾ ਸੰਬੰਧਿਤ ਪ੍ਰੀਤਮ ਸਿੰਘ ਹੈ, ਉਹਦੀ ਜੀਣ ਦੇ ਜਿਹੜੇ ਹਾਲਾਤ ਹੈ ਔਖੇ ਕੀਤੇ ਗਏ। ਇਸ ਸੰਬੰਧੀ ਮੇਰੇ ਮਨ 'ਚ ਇਹ ਗੱਲ ਸੀ ਕਿ ਇੱਕ ਚੌਦਾਂ ਸਾਲ ਦੀ ਬੱਚੀ ਹੋਵੇ, ਉਸ ਘਰ ਦੇ ਉਸ ਪਿਓ ਦੇ ਆਲੇ ਦੁਆਲੇ ਮਾਹੌਲ ਇਦਾਂ ਦਾ ਕ੍ਰੀਏਟ ਕਰਤਾ ਜਾਵੇ ਕਿ ਜਣਾ ਖਣਾ ਆ ਕੇ ਘਰ ਦੇ ਸਾਹਮਣੇ ਪਿਸ਼ਾਬ ਕਰਦਾ ਆ। ਔਰ ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਅੱਜ ਮੈਂ ਕਿਉਂਕਿ ਮੁਕਤਸਰ ਜਾਣਾ ਸੀ, ਅੱਜ ਦੋਦਾ ਪਿੰਡ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਵੱਡਾ ਪ੍ਰੋਗਰਾਮ ਹੈ, ਤੇ ਮੈਨੂੰ ਮੇਰੇ ਮਨ 'ਚ ਸੀ ਕਿ ਮੈਂ ਜਿਹੜੀ ਧੀ, ਜਿਹੜੀ ਚੌਦਾਂ ਸਾਲ ਦੀ ਧੀ ਆ ਔਰ ਧੀ ਦਾ ਬਾਪ ਹੈ ਪ੍ਰੀਤਮ ਸਿੰਘ, ਉਹ ਪਰੇਸ਼ਾਨ ਹੈ, ਮੈਂ ਉਹਨਾਂ ਦੀ ਗੱਲ ਸੁਣਾਂ, ਉਹਨਾਂ ਦਾ ਮੌਕਾ ਦੇਖਾਂ। ਇਸ ਸੰਬੰਧ ਦੇ ਵਿੱਚ ਅਸੀਂ ਜਿਹੜਾ ਸੰਬੰਧਿਤ ਇਨਕੁਆਰੀ ਅਫਸਰ ਹੈ ਮਾਨਯੋਗ ਐਸਪੀ ਸਾਹਿਬ, ਅ, ਉਹਨਾਂ ਨੂੰ ਬੁਲਾਇਆ ਸੀ। ਸੰਬੰਧਿਤ ਡੀਐਸਪੀ ਆਏ ਆ, ਵੈਲਫੇਅਰ ਅਫਸਰ, ਪੂਰਾ ਪ੍ਰਸ਼ਾਸਨ, ਪਟਵਾਰੀ, ਤਹਿਸੀਲਦਾਰ ਸਾਹਿਬ ਅੱਜ ਇੱਥੇ ਹਾਜ਼ਰ ਹੋਏ ਆ, ਮੌਕਾ ਦੇਖਿਆ। ਔਰ ਖੁਸ਼ੀ ਦੀ ਗੱਲ ਇਹ ਆ ਕਿ ਜਿਹੜੇ ਦੋਸ਼ੀ ਧਿਰ ਆ, ਜਿਨ੍ਹਾਂ ਦੇ ਉੱਤੇ ਦੋਸ਼ ਲੱਗੇ ਆ, ਉਹ ਵੀ ਹਾਜ਼ਰ ਹੋਏ ਆ ਔਰ ਉਹਨਾਂ ਨੇ ਵੀ ਆਪਣਾ ਪੱਖ ਰੱਖਿਆ, ਉਹਨਾਂ ਦਾ ਵੀ ਸੁਣਿਆ। ਔਰ ਅਸੀਂ ਪ੍ਰਸ਼ਾਸਨ ਨੂੰ ਇਹ ਹਦਾਇਤ ਕੀਤੀ ਆ ਕਿ ਬਹੱਤਰ ਘੰਟਿਆਂ ਦੇ ਵਿੱਚ ਜਿਹੜਾ ਸ਼ਿਕਾਇਤਕਰਤਾ ਹੈ ਔਰ ਜਿਨ੍ਹਾਂ ਤੇ ਦੋਸ਼ ਲੱਗਿਆ, ਦੋਹਾਂ ਧਿਰਾਂ ਨੂੰ ਬਿਠਾ ਕੇ ਇਹ ਮਾਹੌਲ ਜਿਹੜਾ ਹੈ, ਨੰਬਰ ਇੱਕ ਗਲੀ ਵਾਲਾ ਮਾਹੌਲ ਇਹ ਜਿਹੜਾ ਇਹ ਠੀਕ ਕੀਤਾ ਜਾਵੇ। ਨੰਬਰ ਦੋ ਜਿਹੜਾ ਆਲੇ ਦੁਆਲੇ ਕੋਈ ਪਿਸ਼ਾਬ ਵਾਲਾ ਮਾਹੌਲ, ਜਿਹਨਾਂ ਚੌਦਾਂ ਸਾਲ ਦੀ ਸਾਡੀ ਬੱਚੀ ਜਿਹੜੀ ਧੀ ਆ ਔਰ ਧੀ ਦਾ ਬਾਪ ਹੈ ਔਰ ਪਰ- ਪੂਰਾ ਪਰਿਵਾਰ ਪਰੇਸ਼ਾਨ ਹੋ ਰਿਹਾ, ਉਹ ਠੀਕ ਕੀਤਾ ਜਾਵੇ। ਔਰ ਜਿਹੜਾ ਕੋਈ ਘਰ ਵੜ ਕੇ ਸ਼ਿਕਾਇਤ ਵਿੱਚ ਲਿਖਿਆ ਗਿਆ, ਗਾਲੀ ਗਲੋਚ ਕੀਤਾ ਗਿਆ, ਇਹ ਤਿੰਨੇ ਹੀ ਗੱਲਾਂ ਬਹੱਤਰ ਘੰਟਿਆਂ ਦੇ ਵਿੱਚ ਮਾਨਯੋਗ ਜਿਹੜੇ ਐਸਪੀ ਸਾਹਿਬ ਹੈ ਸਾਡੇ ਅ, ਇੱਥੋਂ ਦੇ ਬਰਨਾ- ਬਰਨਾਲੇ ਦੇ ਰਜੇਸ਼ ਛਿੱਬਰ ਜੀ, ਇਹਨਾਂ ਨੂੰ ਬੇਨਤੀ ਕੀਤੀ ਆ ਕਿ ਇਹਨਾਂ ਨੂੰ ਬਿਠਾਲ ਕੇ ਇਹ ਮਾਮਲਾ ਨਜਿੱਠਿਆ ਜਾਵੇ। ਔਰ ਜੇਕਰ ਇਹ ਮਾਮਲਾ ਨਜਿੱਠਣ 'ਚ ਅਸਫਲ ਰਹਿੰਦੇ ਆ ਤਾਂ ਇਹਦੀ ਇਨਕੁਆਇਰੀ ਜਿਹੜੀ ਆ ਉਹ ਫਿਰ ਸੈਕਟਰੀਏਟ ਦੇ ਚੁਬਾਰਿਆਂ ਦੇ ਵਿੱਚ ਅਸੀਂ ਕਰਾਂਗੇ ਔਰ ਸੈਕਟਰੀਏਟ ਦੇ ਚੁਬਾਰਿਆਂ ਤੋਂ ਜਿਹੜਾ ਫਿਰ ਉਹ ਜਿਹੜਾ ਨਿਰਦੇਸ਼ ਵਾ ਉਹ ਅਸੀਂ ਪ੍ਰਸ਼ਾਸਨ ਨੂੰ ਦਵਾਂਗੇ। ਪਰ ਮੇਰੀ ਇਹ ਅਪੀਲ ਹੈ ਪੁਰਜੋਰ ਪ੍ਰਸ਼ਾਸਨ ਅੱਗੇ, ਇਸ ਘਟਨਾ ਦੇ ਮਾਧਿਅਮ ਤੋਂ ਪੂਰੇ ਪੰਜਾਬ ਦੇ ਪ੍ਰਸ਼ਾਸਨ ਨੂੰ ਅਪੀਲ ਹੈ, ਕਿਰਪਾ ਕਰਕੇ ਇਹ ਜਿਹੜੇ ਗਰੀਬ ਲੋਕ ਨੇ, ਦਲਿਤ ਲੋਕ ਨੇ, ਪਛੜੇ ਵਰਗਾਂ ਦੇ ਲੋਕ ਨੇ, ਇਹਨਾਂ ਨੂੰ ਜ਼ਰੂਰ ਥੱਲੇ ਹੀ ਇਨਸਾਫ ਦਿਓ। ਸੈਕਟਰੀਏਟ ਦੀਆਂ ਗਿਆਰਾਂ ਮੰਜ਼ਲਾਂ, ਜਿਹੜੇ ਗਿਆਰਾਂ ਚੁਬਾਰੇ ਆ, ਉਹਨਾਂ ਚੁਬਾਰਿਆਂ ਤੱਕ ਨਾ ਇਹਨਾਂ ਲੋਕਾਂ ਨੂੰ ਪੁੱਜਣ ਦਿਓ। ਬਹੁਤ ਮਹਿੰਗਾ ਪੈਂਦਾ ਆ, ਬਹੁਤ ਪਰੇਸ਼ਾਨੀ ਹੁੰਦੀ ਆ। ਕਿਰਪਾ ਕਰਕੇ ਮੈਂ ਬਤੌਰ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਖਾਸ ਤੌਰ ਤੇ ਪੁਲਿਸ ਪ੍ਰਸ਼ਾਸਨ ਅੱਗੇ ਜ਼ਰੂਰ ਬੇਨਤੀ ਕਰੂੰਗਾ, ਅਪੀਲ ਕਰੂੰਗਾ, ਇਹਨਾਂ ਗਰੀਬ ਵਰਗਾਂ ਨੂੰ ਜ਼ਰੂਰ ਆਪਣੇ ਲੋਕਲ ਹਲਕਿਆਂ ਦੇ ਵਿੱਚ ਹੀ ਪਹਿਲ ਦੇ ਆਧਾਰ ਤੇ ਇਨਸਾਫ ਦਿੱਤਾ ਜਾਵੇ।
ਹੂੰ ਹੂੰ
ਦੋ ਹਜ਼ਾਰ ਇੱਕੀ ਵਿੱਚ ਸਰ ਇਹਨਾਂ ਨੇ ਜ਼ਮੀਨ ਲੈਤੀ ਹੈ ਇੱਥੇ।
ਹਾਂ।
ਦੋ ਹਜ਼ਾਰ
ਰਹੇ ਸੀਗੇ ਪਹਿਲਾਂ ਉੱਨੀ ਸੌ ਇਕਹੱਤਰ 'ਚ ਵਿਕਣ ਲੱਗਿਆ ਜੀ ਇਹ। ਨਿਰੰਜਨ ਸਿੰਘ ਨਾਮ ਦਾ ਵਿਅਕਤੀ ਸੀ, ਸਾਰਾ ਉਹਦਾ ਰਕਬਾ ਸੀ ਜੀ ਇਹ। ਸਾਰਾ ਉਹ ਤੋਂ ਵਿਕਿਆ ਜੀ।
ਇਹ ਜਿਹੜੀ ਕਲੋਨੀ ਕੱਟ ਹੋਈ ਹੈ, ਮਨਜ਼ੂਰ ਹੋਈ ਹੈ? ਹਾਂਜੀ ਸਰ।
ਸਰ ਨਹੀਂ, ਇਹ ਉੱਨੀ ਸੌ ਅਠੱਤਰ ਤੋਂ ਜਿੱਦਾਂ ਜਿੱਦਾਂ ਅਹ, ਅੱਗੇ ਸੇਲ ਹੁੰਦੀ ਗਈ ਨਾ, ਉੱਦਾਂ ਉੱਦਾਂ ਮੰਜ਼ੂਰ ਦੱਸਦਾ ਇੱਕੀ ਚ ਹੋਇਆ।
ਨਵੀਂ ਕੱਟੇ ਗਏ ਜੀ ਦੋ ਹਜ਼ਾਰ ਇੱਕੀ ਚ।
ਨਵੀਂ ਕੱਟੇ ਗਏ ਸਰ ਇਹ।
ਇੱਕੀ ਚ ਇਹਨਾਂ ਨੇ ਖਰੀਦ ਕੀਤੀ ਹੈ ਸਰ ਜ਼ਮੀਨ। ਉਸ ਤੋਂ ਬਾਅਦ ਇਹਨਾਂ ਨੇ ਪਲਾਟ ਕੱਟਣੇ ਸਟਾਰਟ ਕਰਤੇ। ਮੇਰੀ ਸਾਢੇ ਸੋਲਾਂ ਫੁੱਟ ਗਲੀ ਮੰਗੀ ਆ।
ਸਰ, ਇੱਕੀ ਚ ਬਾਅਦ ਚ ਹੋਈ ਨਾ।
ਹਿੱਸੇਦਾਰੀ 'ਚ ਹੋਈ।